ਕਿ ਸੜਕ ਉੱਤੇ ਹਰ ਵੇਲੇ ਚੇਤਾਵਨੀ, ਲਾਪਰਵਾਹੀ ਹਾਦਸਿਆਂ ਲਈ ਬਣਦੀ ਏ ਜ਼ਿੰਮੇਵਾਰ। ਦੋਸਤੋ, ਤੁਹਾਨੂੰ ਜਿਹੜੀ ਖਬਰ ਸੁਣਾਉਣ ਲੱਗੇ ਆ, ਤੁਸੀਂ ਸੁਣੋਗੇ ਤਾਂ ਹੈਰਾਨ ਹੋ ਜਾਓਗੇ ਕਿ ਕੰਬਾਈਨ ਦੇ ਖੁੱਲੇ ਕਟਰਾਂ ਨੇ ਉਜਾੜ ਦੇਣੇ ਸੀ ਪੰਜ ਪਰਿਵਾਰ। ਦੋਸਤੋ, ਉਜਾੜ ਦੇਣੇ ਸੀ ਪੰਜ ਪਰਿਵਾਰ। ਦੋਸਤੋ, ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇੱਕ ਦਰਦਨਾਕ ਹਾਦਸੇ ਦੀਆਂ ਤਸਵੀਰਾਂ ਦਿਖਾਉਣ ਲੱਗੇ ਆ ਔਰ ਜਦ ਤੁਸੀਂ ਤਸਵੀਰਾਂ ਦੇਖੋਗੇ ਕਿ ਕਰੇਟਾ ਗੱਡੀ ਕਿਵੇਂ ਖੱਖੜੀ ਹੋਈ ਫਿਰਦੀ ਹੈ, ਕਰੇਟਾ ਗੱਡੀ ਦੇ ਕਿਵੇਂ ਚਿੱਥੜੇ ਹੋਏ ਫਿਰਦੇ ਆ, ਤਾਂ ਇੱਕ ਵਾਰ ਤਸਵੀਰਾਂ ਦੇਖ ਕੇ ਮਨ ਦਹਿਲ ਜਾਂਦਾ ਔਰ ਇਉਂ ਪ੍ਰਤੀਤ ਹੁੰਦਾ ਹੈ ਕਿ ਜਿਹੜੇ ਗੱਡੀ ਵਿੱਚ ਲੋਕ ਬੈਠੇ ਸੀ ਸ਼ਾਇਦ ਹੀ ਉਹਨਾਂ ਦੀ ਜਾਨ ਬਚੀ ਹੋਵੇ। ਪਰ ਕਹਿੰਦੇ ਆ ਨਾ ਕਿ ਜਾਗੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ। ਲੇਕਿਨ ਇਹ ਗੱਡੀ ਜਿਹੜੀ ਹੈ ਇਸ ਦੇ ਨਾਲ ਕੰਬਾਈਨ ਜਦੋਂ ਟਕਰਾਉਂਦੀ ਹੈ ਤਾਂ ਦੱਸਿਆ ਜਾਂਦਾ ਹੈ ਕਿ ਕੰਬਾਈਨ ਦੇ ਜਿਹੜੇ ਕਟਰ ਸੀ ਉਹ ਨਾਲੋਂ ਲਾਏ ਹੋਏ ਨਹੀਂ ਸਨ। ਮਤਲਬ ਜਿਹੜੀ ਕੰਬਾਈਨ ਆ ਉਹਦਾ ਡਰਾਈਵਰ ਜਿਹੜਾ ਝੋਨਾ ਵੱਢ ਕੇ ਖੇਤਾਂ ਚੋਂ ਦੱਸਿਆ ਜੋ ਜਾ ਰਿਹਾ ਇਸ ਕੰਬਾਈਨ ਨੂੰ ਬਿਨਾਂ ਦੇਖੇ ਸੜਕ ਤੇ ਲਿਆਂਦਾ, ਜਿਸ ਤੋਂ ਬਾਅਦ ਇਹ ਕੰਬਾਈਨ ਦੇ ਜਿਹੜੇ ਕਟਰ ਆ ਉਹ ਕਰੇਟਾ ਗੱਡੀ ਨਾਲ ਟਕਰਾਉਂਦੇ ਆ ਤੇ ਲੋਕ ਉੱਥੇ ਮੌਕੇ ਤੇ ਮੌਜੂਦ ਸ਼ਾਇਦ ਇਹੀ ਕਹਿ ਰਹੇ ਸੀਗੇ ਕਿ ਤੂੰ ਤਾਂ ਮਾਰਨੇ 'ਚ ਕੋਈ ਕਸਰ ਨਹੀਂ ਛੱਡੀ, ਬਸ ਰੱਬ ਨੇ ਹੀ ਰੱਖ ਲਈ। ਦੱਸ ਦਈਏ ਕਿ ਪਿੰਡ ਗਰਚਿਆਂ ਤੋਂ ਪੰਜ ਲੋਕ ਸ਼ਾਦੀ ਦਾ ਪ੍ਰੋਗਰਾਮ ਦੇਖਣ ਜਲੰਧਰ ਜਾਂਦੇ ਆ ਤੇ ਜਦੋਂ ਵਾਪਸ ਆ ਰਹੇ ਸੀ ਸ਼ਾਮ ਸੱਤ ਵਜੇ ਦੇ ਕਰੀਬ ਥਲਾਂ ਦੇ ਕੋਲ, ਕਿਉਂਕਿ ਲਸਾੜਾ ਉੱਥੇ ਚੌਂਕੀ ਪੈਂਦੀ ਹੈ, ਤਾਂ ਆਪਣੀ ਗੱਡੀ 'ਚ ਉਹ ਗਰਚਿਆਂ ਵਾਲੀ ਸਾਈਡ ਤੇ ਆ ਰਹੇ ਸੀ ਤਾਂ ਝੋਨੇ ਦੀ ਕਟਾਈ ਕਰਕੇ ਕੰਬਾਈਨ ਜਿਹੜੀ ਆ, ਡਰਾਈਵਰ ਜਿਹੜਾ ਆ ਕੰਬਾਈਨ ਨੂੰ ਸੜਕ ਤੇ ਲਿਆਂਦਾ ਬਿਨਾਂ ਦੇਖੇ, ਜਿਸ ਤੋਂ ਬਾਅਦ ਇਹ ਹਾਦਸਾ ਹੁੰਦਾ। ਤੁਸੀਂ ਇੱਕ ਵਾਰ ਤਸਵੀਰਾਂ ਦੇਖੇ, ਇਉਂ ਲੱਗਦਾ ਕਿ ਕਟਰ ਗੱਡੀ ਨੂੰ ਅੱਗਿਓਂ ਲੈ ਕੇ ਪਿੱਛੇ ਤੱਕ ਵੱਢਦਾ ਹੀ ਜਾਂਦਾ ਹੈ ਔਰ ਗੱਡੀ ਜਿਹੜੀ ਹੈ ਕਾਫੀ ਨੁਕਸਾਨੀ ਗਈ ਹੈ। ਲੇਕਿਨ ਗਨੀਮਤ ਇਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਜਿਸ ਦਾ ਨਾਮ ਕਾਲਾ ਹੈ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੈ ਤੇ ਬਾਕੀ ਜਿਹੜੇ ਹੋਰ ਬੈਠੇ ਸਨ ਗੱਡੀ ਵਿੱਚ ਲੋਕ ਉਹਨਾਂ ਦੇ ਮਾਮੂਲੀ ਸੱਟਾਂ ਲੱਗੀਆਂ, ਲੇਕਿਨ ਕਾਲੇ ਦੀ ਹਾਲਤ ਗੰਭੀਰ ਹੈ। ਪਰ ਗਨੀਮਤ ਇਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਆਹ ਜਿਹੜੀਆਂ ਤਸਵੀਰਾਂ ਨੇ ਇਹ ਬਹੁਤ ਸਾਰੇ ਸਵਾਲ ਖੜੇ ਕਰਦੀਆਂ। ਕੁਝ ਲੋਕ ਤਾਂ ਉੱਥੇ ਇਹ ਵੀ ਕਹਿ ਰਹੇ ਸੀ ਕਿ ਯਾਰ ਕੰਪੈਨਾਂ ਵਾਲੇ ਨੂੰ ਦੇਖਣਾ ਚਾਹੀਦਾ, ਚਲੋ ਸਾਡੇ ਹੀ ਭਰਾ ਆ, ਪਰ ਇਹ ਤਾਂ ਗੱਡੀ ਜਦੋਂ ਸਾਈਡ ਮੰਗਦੀ ਹੈ ਸੜਕਾਂ ਤੇ ਸਾਈਡ ਵੀ ਨਹੀਂ ਦਿੰਦੇ। ਪਰ ਆਹ ਤਾਂ ਬਹੁਤ ਅਣਗਹਿਲੀ ਹੈ, ਬਹੁਤ ਲਾਪਰਵਾਹੀ ਹੈ ਕਿ ਗੱਡੀ ਬਿਨਾਂ ਦੇਖੇ ਸੜਕ ਤੇ ਚੜ੍ਹਾ ਦਿੱਤੀ। police ਮੌਕੇ ਤੇ ਪਹੁੰਚਦੀ ਹੈ, ਚੌਂਕੀ ਇੰਚਾਰਜ ਰਜਿੰਦਰ ਸ਼ਰਮਾ ਮੌਕੇ ਤੇ ਪਹੁੰਚਦੇ, ਉਹ ਕਹਿੰਦੇ ਕਿ ਦੋਨੋਂ ਗੱਡੀਆਂ ਜਿਹੜੀਆਂ ਉਹ ਕਬਜ਼ੇ ਵਿੱਚ ਲੈ ਲਈਆਂ ਤੇ ਕੰਬਾਈਨ ਜਿਹੜਾ ਡਰਾਈਵਰ ਸੀ, ਕੰਬਾਈਨ ਦਾ ਡਰਾਈਵਰ ਉਹ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ। ਕੋਈ ਗਲਤੀ ਹੋਈ ਹੋਵੇਗੀ ਤਾਂ ਹੀ ਮੌਕੇ ਤੋਂ ਫਰਾਰ ਹੋ ਗਿਆ। ਤਾਂ ਆਹ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਣੇ ਜੋ ਬਹੁਤ ਸਾਰੇ ਸਵਾਲ ਖੜੇ ਕਰਦੀਆਂ ਔਰ ਆਉਣ ਵਾਲੇ ਸਮੇਂ ਵਿੱਚ ਤਾਂ ਧੁੰਦ ਵਧਣੀ ਹੈ, ਕਿਉਂਕਿ ਠੰਡ ਠੰਡ ਦੇ ਦਿਨ ਸ਼ੁਰੂ ਹੋ ਜਾਣੇ ਆ, ਧੁੰਦ ਵਧਣੀ ਆ, ਹਾਦਸੇ ਹੋਰ ਵਧਣ ਦੇ ਚਾਂਸਸ ਹੋ ਜਾਂਦੇ। ਤਾਂ ਅਸੀਂ ਜਿਹੜੇ ਲਾਪਰਵਾਹੀ ਅਣਗਹਿਲੀ ਨਾ ਕਰੀਏ, ਕਿਉਂਕਿ ਇੱਕ ਛੋਟੀ ਜਿਹੀ ਲਾਪਰਵਾਹੀ ਕਿਸੇ ਪਰਿਵਾਰ ਨੂੰ ਬਹੁਤ ਪਿੱਛੇ ਧਕੇਲ ਦਿੰਦੀ ਹੈ। ਦਿਖਾਣੇ ਮੌਕੇ ਦੀਆਂ ਤਸਵੀਰਾਂ।
ਨਾਂ ਕੀ ਆ?
ਮਨੀਸ਼ ਕੁਮਾਰ।
ਮਨੀਸ਼ ਕੁਮਾਰ, ਇਹ ਕੀ ਗੱਲਬਾਤ ਹੋਈ ਆ ਅਤੇ ਕਿਹੜੀ ਜਗ੍ਹਾ ਗਏ ਸੀਗੇ?
ਵਿਆਹ ਗਏ ਸੀ।
ਵਿਆਹ ਕਿਹੜੀ ਜਗ੍ਹਾ?
ਜਲੰਧਰ।
ਹੈਂ?
ਜਲੰਧਰ।
ਜਲੰਧਰ, ਅੱਛਾ, ਅਤੇ ਕੀ ਗੱਲਬਾਤ ਹੋਈ ਆ ਸਾਰੀ?
ਬਾਹਰ ਆਏ ਸੀ ਜੀ, ਕੰਬਾਈਨ ਆ ਗਈ।
ਨਹੀਂ, ਤੁਸੀਂ ਉੱਧਰੋਂ ਵਿਆਹ ਤੋਂ ਆਉਂਦੇ ਪਏ ਸੀ?
ਹਾਂਜੀ, ਆ ਰਹੇ।
ਇਹ ਗਰਚਿਆਂ ਨੂੰ ਆਉਂਦੇ ਪਏ ਸੀ।
ਹਾਂਜੀ।
ਗੱਡੀ ਵਿੱਚ ਕਿੰਨੇ ਸਵਾਰ ਸੀ?
ਪੰਜ ਜਣੇ।
ਅੱਛਾ, ਕੌਣ ਕੌਣ ਸੀਗੇ ਵੈਸੇ?
ਲੰਬੜਦਾਰ।
ਬਲਜਿੰਦਰ, ਨੰਬਰਦਾਰ ਬਲਜਿੰਦਰ ਸਿੰਘ, ਤੁਸੀਂ ਖੁਦ ਸੀਗੇ, ਮਨੀ, ਅਤੇ ਇੱਕ ਉਹ ਮੁੰਡਾ ਜਗਦੀਪ ਕਾਲਾ।
ਹਾਂ ਹਾਂਜੀ ਅਤੇ ਮੈਂ। ਹਾਂਜੀ। ਜਗਦੀਪ ਕਾਲਾ ਭਾਜੀ। ਹਾਂਜੀ।
ਉਹ ਜਗਦੀਪ ਕਾਲੇ ਦੀ ਹਾਲਤ ਕਿੱਦਾਂ ਆ ਉਹਦੇ?
ਉਹਦੇ ਭਾਈ ਦੇ ਥੋੜ੍ਹੀ ਸੱਟ ਜ਼ਿਆਦਾ ਆ।
ਸੱਟ ਜ਼ਿਆਦਾ ਆ।
ਹਾਂਜੀ।
ਇਹ ਕੰਪੈਨ ਕਿੱਧਰੋਂ ਨਿਕਲਿਆ ਏ?
ਕੰਬਾਈਨ ਉਹਨੇ ਖੇਤਾਂ 'ਚੋਂ ਕੱਢੀ ਯਕਦਮ।
ਕਿੱਧਰੋਂ ਨਿਕਲੀ?
ਖੇਤਾਂ 'ਚੋਂ ਕੱਢ ਗੱਡੀ
ਅੱਛਾ, ਖੇਤਾਂ ਵਿੱਚੋਂ ਕੰਪੈਨ ਉੱਪਰ ਨੂੰ ਆ ਗਈ, ਤੁਹਾਡੀ ਮੇਨ ਰੋਡ ਤੋਂ ਗਰਚਿਆਂ ਨੂੰ ਗੱਡੀ ਆ ਰਹੀ ਸੀਗੀ ਅਤੇ ਉਹ ਬਲੇਟ ਵੱਜਾ ਜਾਂ ਕੀ ਹੋਇਆ?
ਗੱਡ ਹਾਂਜੀ, ਅਸੀਂ ਗੱਡੀ ਆ ਰਹੇ ਸੀ। ਉਹਨਾਂ ਬਲੇਟ 'ਚ ਗੱਡੀ ਵੱਜੀ।
ਬਲੇਟ ਵਿੱਚ ਗੱਡੀ ਵੱਜੀ ਹੈਗੀ ਆ। ਉਹਨੇ ਦੇਖਿਆ ਨਹੀਂ ਕਿ ਮੂਹਰੇ ਮੇਨ ਰੋਡ 'ਤੇ ਕੋਈ
ਯੱਕ ਉਹਨਾਂ ਨੇ ਦੇਖਿਆ ਨਹੀਂ, ਉਹਨਾਂ ਨੇ ਯਕਦਮ ਇੱਧਰ ਰੋਡ 'ਤੇ ਚੜ੍ਹਾ ਲਈ।
ਰੋਡ 'ਤੇ ਚੜ੍ਹਾ ਲਈ। ਉਸ ਤੋਂ ਬਾਅਦ ਦੇ ਵਿੱਚ ਫਿਰ ਉਹ ਮੁੰਡਾ ਜਿਹੜਾ ਜਗਦੀਪ ਜਗਦੀਪ ਕਾਲਾ ਆ, ਉਹਨੂੰ ਕਿੱਥੇ ਦਾਖਲ ਫਿਰ ਕਰਾਇਆ ਗਿਆ?
ਹਾਂਜੀ। ਫਿਲੌਰ ਅਰੋੜਾ ਹੋਸਪਿਟਲ।
ਅੱਛਾ, ਮੌਕੇ 'ਤੇ ਫਿਰ ਐਂਬੂਲੈਂਸ ਆਈ ਸੀ ਜਾਂ ਕਿੱਦਾਂ?
ਨਹੀਂ ਨਹੀਂ, ਮੌਕੇ 'ਤੇ ਉੱਥੇ ਵੀ ਕੋਈ ਮਤਲਬ ਦੂਆ ਸੀਗਾ ਲੋਕਲ ਹੀ ਉੱਧਰਲਾ ਬੰਦਾ, ਉਹ ਲੈ ਗਿਆ।
ਲੋਕਲ ਹੀ ਲੈ ਗਿਆ ਸੀਗਾ। ਅਤੇ ਤੁਹਾਡੇ ਵੀ ਕਿਤੇ ਸੱਟ ਵਗੈਰਾ?
ਹਾਂਜੀ, ਮੇਰੇ ਇੱਧਰ ਪਿੱਛੇ ਸ਼ੋਲਡਰ 'ਤੇ ਲੱਗੀ ਹੈ।
ਸ਼ੋਲਡਰ ਠੋਕ ਹੋ ਗਿਆ ਤੁਹਾਡਾ ਸ਼ੋਲਡਰ, ਹੈ ਨਾ?
ਹਾਂਜੀ।
ਚਲੋ ਠੀਕ।
ਉਹਦੇ ਭਾਜੀ ਦੇ ਜ਼ਿਆਦਾ ਆ।
ਉਹਦੇ ਜਗਦੀਪ ਕਾਲੇ ਦੇ ਜਿਹੜੇ ਉਹਦੇ ਜ਼ਿਆਦਾ ਹੈਗੇ ਆ। ਗੱਡੀ ਦੀ ਕਿੱਦਾਂ ਦੀ ਸਥਿਤੀ ਆ?
ਹਾਂਜੀ, ਜਾ ਗੱਡੀ ਦਾ ਬਾਈ ਖਤਮ।
ਗੱਡੀ ਅਸੀਂ ਚਲੋ ਗੱਡੀ ਟੁੱਟ ਫੁੱਟ ਉੱਪਰੋਂ ਟੁੱਟ ਗਈ ਆ ਸਾਰੀ, ਉਹਦੇ ਬਾਰੇ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਅਹ ਇੱਕ ਗ- ਪਰਿਵਾਰ ਸੀਗਾ ਜਿਹੜਾ ਕੋਈ ਆਪਣੇ ਫੰਕਸ਼ਨ ਦੇ ਉੱਤੋਂ ਫਿਲੌਰ ਸਾਈਡ ਤੋਂ Nawanshahr ਸਾਈਡ ਨੂੰ ਜਾ ਰਿਹਾ ਸੀਗਾ ਔਰ ਇਹਨਾਂ ਦੀ ਅਹ, ਕਰੇਟਾ ਗੱਡੀ ਸੀਗੀ P B ਬੱਤੀ G U ਇਕਿਆਸੀ ਤੇ ਤੇ ਜਦੋਂ ਇਹ ਬੀਬਾ ਬਾਂਸੀਆਂ ਪਿੰਡ ਦੇ ਨਜ਼ਦੀਕ ਪਹੁੰਚੇ ਤਾਂ ਉਧਰੋਂ ਇੱਕ ਪੈਲੀਆਂ ਸਾਈਡ ਤੋਂ ਇੱਕ ਕੰਬਾਈਨ ਸੀਗੀ ਜਿਹੜੀ ਝੋਨਾ ਵੱਢ ਕੇ ਜਿਹੜੀ ਹਾਈਵੇ ਦੇ ਉੱਪਰ ਚੜ੍ਹ ਰਹੀ ਸੀਗੀ, ਜਿਹੜੇ ਉਹਦੇ ਨਾਲ ਟਕਰਾਉਣ ਕਰਕੇ ਇਹ ਜਿਹੜੀ ਆ ਇਹਨਾਂ ਦੋਨਾਂ ਦਾ, ਕੰਬਾਈਨ ਦਾ ਔਰ ਅ, ਕਰੇਟਾ ਗੱਡੀ ਦਾ ਜਿਹੜਾ accident ਹੋਇਆ ਸੀਗਾ, ਜਿਹਦੇ ਵਿੱਚ ਦੋ ਜਿਹੜੇ ਸੀਗੇ ਉਹ ਇੰਜਰਡ ਹੋਏ ਸੀਗੇ, ਇੱਕ ਮਨੀਸ਼ ਏਲੀਅਸ ਮਨੀ ਔਰ ਕਾਲਾ। ਜਿਹੜਾ ਮਨੀਸ਼ ਆ ਉਹਨੂੰ ਫਸਟ ਏਡ ਦੇ ਕੇ ਜਿਹੜੀ ਆ ਉਹ ਛੁੱਟੀ ਦੇ ਦਿੱਤੀ ਗਈ ਸੀ ਤੇ ਦੂਸਰਾ ਜਿਹੜਾ ਕਾਲਾ ਉਹ ਐਡਮਿਟ ਹਸਪੀਟਲ ਐਡਮਿਟ ਆ। ਤੇ ਕੰਬਾਈਨ ਦੇ ਜਿਹੜੇ ਡਰਾਈਵਰ ਸੀਗੇ ਉਹ ਕੰਬਾਈਨ ਛੱਡ ਕੇ ਤੇ ਮੌਕੇ ਤੇ ਤੋਂ ਫਰਾਰ ਹੋ ਗਏ ਸੀਗੇ।
ਸਰ, ਜਿਹੜੀ ਕੰਬਾਈਨ ਆਈ ਸੀ, ਉਹਦੇ ਕੋਲ ਕੋਈ ਬਲੇਡ ਲੱਗੇ ਹੋਏ ਸੀਗੇ?
ਹਾਂਜੀ।
ਉਹਦੇ ਕੋਲ ਬਲੇਡ ਲੱਗੇ ਹੋਏ ਸੀਗੇ?
ਹਾਂ, ਬਿਲਕੁਲ, ਉਹ ਕ- ਝੋਨੇ ਦੀ ਕਟਾਈ ਕਰਕੇ ਉਹਨੇ ਜਿਹੜੇ ਅਹ, ਅੱਗੇ ਬਲੇਡ ਸੀਗੇ ਉਹ ਉਹਨੇ ਪਿੱਛੇ ਨਹੀਂ ਸੀਗੇ ਲਾਏ, ਇੱਕਦਮ ਸੜਕ ਦੇ ਉਹ ਉਸੇ ਟਾਈਮ ਜਿਹੜੀ ਆ ਸੜਕ ਤੇ ਚੜਾਉਣ ਸਮੇਤ ਬਲੇਡਾਂ ਦੇ ਜਿਹੜਾ ਉਹ ਹਾਈਵੇ ਦੇ ਉੱਪਰ ਲੈ ਕੇ ਆ ਰਿਹਾ ਸੀਗਾ ਰੋਡ ਦੇ ਉੱਪਰ।
ਅਹ ਸਰ, ਗੱਡੀਆਂ ਡੈਮੇਜ ਹੋ ਗਈਆਂ?
ਗੱਡੀ ਦਾ, ਹਾਂਜੀ, ਗੱਡੀ ਜਿਹੜੀ ਆ ਉਹ ਕਾਫੀ ਡੈਮੇਜ ਹੋਈ ਆ ਤੇ ਤਕਰੀਬਨ ਉਹਦਾ ਕਾਫੀ ਲਾਸ ਹੋਇਆ, ਛੱਤ ਵਗੈਰਾ ਸਾਰੀ ਅਹ, ਨੁਕਸਾਨੀ ਗਈ ਹੈ ਜੀ ਕਾਰ ਦੀ।
ਅਹ ਸਰ, ਕਿਹੜੇ ਪਿੰਡ ਦੇ ਸੀਗੇ?
ਇਹ ਮੈਂ- ਇਹਨਾਂ ਦਾ ਹੈਗਾ ਜੀ, ਇਹਦਾ ਕਾਰ ਡਰਾਈਵਰ ਜਿਹੜਾ ਸੀਗਾ ਇਹ ਬਲਜਿੰਦਰ ਸਿੰਘ ਪੁੱਤਰ ਗੁਰਬਖਸ਼ ਸਿੰਘ ਵਾਸੀ ਪਿੰਡ ਗਰਚਾ Nawanshahr ਦੇ ਰਹਿਣ ਵਾਲੇ ਸੀ।
ਤੇ ਉਹਦਾ ਕਿੰਨੇ ਸਵਾਰ ਸੀ ਗੱਡੀ ਦੇ?
ਇਹਦੇ ਵਿੱਚ ਅ, ਦੋ ਲੇਡੀ ਸੀਗੇ, ਦੋ ਜੈਂਟਸ ਸੀਗੇ ਜੀ, ਇੱਕ ਉਹਨਾਂ ਦਾ ਡਰਾਈਵਰ ਸੀਗਾ। ਕਰੀਬ ਪੰਜ ਕੁ ਜਾਣੇ ਸਵਾਰ ਸੀਗੇ ਇਹਦੇ ਵਿੱਚ।
ਮਤਲਬ ਫੰਕਸ਼ਨ ਤੋਂ ਆ ਰਹੇ ਸੀ?
ਹਾਂ, ਇਹਨਾਂ ਦਾ ਕੋਈ ਘਰੇਲੂ ਫੰਕਸ਼ਨ ਸੀਗਾ।
ਅੱਛਾ ਜੀ।
ਉਹ ਇਧਰੋਂ ਅਟੈਂਡ ਕਰਕੇ ਤੇ ਵਾਪਸ Nawanshahr ਨੂੰ ਜਾ ਰਹੇ ਸੀ ਜੀ।
ਤੇ ਉਹ ਵਾਹਨ ਹੁਣ ਉੱਤੇ ਦਾ ਲੈ ਕੰਮ ਜਿਹੜੇ ਵਾਹਨ ਸੀਗੇ ਉਹ?
ਹਾਂਜੀ। ਹਾਂਜੀ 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 ਉਹ ਜਿਹੜੀ ਆ ਉਹ ਗੱਡੀ ਦਾ ਬਹੁਤ ਡੈਮੇਜ ਸੀਗੀ, ਜਿਹੜੀ ਨਹੀਂ ਅ, ਹੋਈ, ਉਹਨੂੰ ਵੀ ਕ੍ਰੇਨ ਦੀ ਮਦਦ ਨਾਲ ਤੇ ਕੰਬਾਈਨ ਵੀ ਜਿਹੜੀ ਆ ਉਹ ਕਬਜ਼ਾ।
ਤੇ ਉਹ ਕੰਬਾਈਨ ਦੇ ਚਾਲਕ ਆ ਉਹ ਅਹ, ਠੀਕ ਹੈ ਜੀ?
ਹਾਂਜੀ, ਉਹਨਾਂ ਨੂੰ ਉਹ ਵੈਰੀਫਾਈ ਕਰ ਲਿਆ ਜੀ।